ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ standard size ਦੇ ਵਿੱਚ ਪਲਾਜੋ ਸੂਟ। ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਨੂੰ ਅਸੀਂ ਅਲੱਗ ਕਲਰ ਦਿਖਾਲੇ ਸੀ। ਇਹ ਹੁਣ ਜੀ ਡੋਟਸ ਵਾਲੇ ਆ, ਅਲੱਗ ਕਲਰ। ਇਹ ਦੇਖੋ ਜੀ, ਡਬਲ ਐਕਸਲ ਸਾਈਜ਼ ਇਸ ਤਰ੍ਹਾਂ ਦਾ ਰਹੇਗਾ ਜੀ ਇਹ ਪਲਾਜੋ ਸੂਟ। ਦੇਖੋ ਡਿਜ਼ਾਈਨ ਕਿੰਨਾ ਪਿਆਰਾ ਹੈ। ਇਹ ਰਹੇਗੀ ਜੀ ਇਸ ਤਰ੍ਹਾਂ ਇਹਦੀ ਬੈਕ। ਬੈਕ ਦੇ ਉੱਪਰ ਬੱਦਰਾਂ ਲੱਗੀਆਂ ਹੋਈਆਂ, ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਇਹਨੂੰ ਘਟਾ ਵਧਾ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਜਿਹੜੀ ਅਪਡੇਟ ਹੈ ਉਹ ਤੁਹਾਡੇ ਤੱਕ ਪਹੁੰਚੇ। ਆਹ ਦਿਖਾਉਂਦੇ ਆ ਜੀ ਤੁਹਾਨੂੰ ਇਹਦਾ ਪਲਾਜ਼ੋ, ਪੂਰਾ ਪ੍ਰੋਪਰ ਸਾਈਜ਼, ਮਿਆਨੀ ਵਾਲਾ ਪਲਾਜ਼ੋ, ਇਲਾਸਟਿਕ ਵਾਲਾ, ਪ੍ਰੋਪਰ ਲੌਂਗ ਵਿਡਥ। ਦੇਖੋ ਇਹਦੀ ਇਸ ਤਰ੍ਹਾਂ ਰਹੇਗੀ ਮਿਆਨੀ। ਇਹ ਰਹੇਗਾ ਜੀ ਅਗਲਾ ਕਲਰ। ਪਹਿਲੇ ਕਲਰ ਦਾ ਤੇ ਇਸ ਕਲਰ ਦਾ ਸਿਰਫ ਉੱਨੀ ਇੱਕੀ ਦਾ ਫਰਕ ਹੈ। ਥੋੜ੍ਹਾ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਜਿਹੜਾ ਤੁਹਾਨੂੰ ਪ੍ਰੋਪਰ ਕਲਰ ਜਿਹੜਾ ਆ ਉਹ ਨਜ਼ਰ ਨਹੀਂ ਆ ਰਿਹਾ। ਇਸ ਤਰ੍ਹਾਂ ਬਟਨ ਹੋਣਗੇ। ਇਹ ਹੈ ਜੀ ਡਬਲ ਐਕਸਲ ਸਾਈਜ਼। ਇਸ ਤਰ੍ਹਾਂ ਦੀਆਂ ਜੀ ਇਹਦੀਆਂ ਬਾਜੂ ਜਿਹੜੀਆਂ ਆ ਫਰਿੱਲ ਵਾਲੀਆਂ ਰਹਿਣਗੀਆਂ, ਅੱਗੇ ਅੰਬਰੇਲਾ ਕੱਟ ਇਸ ਤਰ੍ਹਾਂ। ਇਹ ਰਹੇਗਾ ਜੀ ਬੈਕ। ਬੈਕ ਦੇ ਉੱਪਰ ਤੁਸੀਂ ਦੇਖੋ ਕਿੰਨੀਆਂ ਪਿਆਰੀਆਂ ਚੋਣਾਂ ਪੈਣ ਰਹੀਆਂ। ਤੇ ਇਹ ਰਹੇਗਾ ਜੀ ਇਹਦਾ ਇਹਦੀਆਂ ਬੱਦਰੀਆਂ, ਜਿਹੜਾ ਤੁਸੀਂ ਉਹਨੂੰ ਖੁੱਲ੍ਹਾ ਜਾਂ ਟਾਈਟ ਕਰ ਸਕਦੇ ਹੋ। ਇਹ ਰਹੇਗਾ ਜੀ ਨਾਲ ਪਲਾਜ਼ੋ ਸੇਮ ਕਲਰ ਦਾ ਡੋਟਸ ਵਾਲਾ। ਇਹ ਰਹੇਗਾ ਜੀ ਥਰਡ ਕਲਰ। ਇਹਦਾ ਵੀ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਗਲਾ ਗੋਲ ਰਹੇਗਾ ਤੇ ਬਟਨ ਲੱਗੇ ਹੋਏ ਆ। ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ। ਹੈਲਦੀ ਲੇਡੀ ਲਈ ਪ੍ਰੋਪਰ ਸਾਈਜ਼ ਹੈ ਜੀ ਇਹ।
ਗਰਮੀਆਂ ਦੇ ਵਿੱਚ ਇਹ ਕੱਪੜਾ ਜੀ ਬਹੁਤ ਜ਼ਿਆਦਾ ਕੂਲ ਰਹੇਗਾ, ਤੁਹਾਨੂੰ ਬਿਲਕੁਲ ਵੀ ਗਰਮੀ ਨਹੀਂ ਲੱਗੇਗੀ ਇਹਦੇ ਵਿੱਚ। ਇਸ ਤਰ੍ਹਾਂ ਦੀਆਂ ਰਹਿਣਗੀਆਂ ਜੀ ਬਾਜੂ, ਇਸ ਤਰ੍ਹਾਂ ਰਹੇਗਾ ਬੈਕ। ਇਹ ਸੂਟ ਜੀ ਤੁਹਾਨੂੰ ਸਾਡੀ ਸ਼ਾਪ ਤੋਂ ਚਾਰ ਸੌ ਦਾ ਮਿਲੇਗਾ। ਇਹ ਰਹੇਗਾ ਇਹਦਾ ਪਲਾਜ਼ੋ। ਪੂਰੀ ਪ੍ਰੋਪਰ ਵਧੀਆ ਤਰੀਕੇ ਨਾਲ ਇਲਾਸਟਿਕ ਪਈ ਹੈ ਮਿਆਨੀ। ਅਸੀਂ ਆਸ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਤੇ ਸਾਡੀ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।